ਭਾਰਤੀ ਕਿਸਾਨ ਯੂਨੀਅਨ ਉਗਰਾਹਾ ਜੱਥੇਬੰਦੀ ਵੱਲੋਂ ਪਟਿਆਲਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲ ਕਰਦੇ ਉਗਰਾਹਾ ਜੱਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਨਿਹਾਲਵਾਲਾ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ ਹੈ। ਹੁਣ ਭਾਖੜਾ ਬਿਆਸ ਬੋਰਡ ਮੈਨੇਜਮੈਂਟ ਵਿੱਚੋਂ ਪੰਜਾਬ ਖਿਲਾਫ ਬਣਾਏ ਗਏ ਕਾਨੂੰਨ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਮਨਜੀਤ ਸਿੰਘ ਨੇ ਹੋਰ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਸੋ ਜਿਹੜਾ ਧਰਨਾ ਦਿੱਤਾ, ਕਿਹੜੀ ਜਗ੍ਹਾ ਦਿੱਤਾ, ਕਿਉਂ ਦਿੱਤਾ ਗਿਆ ਜੀ?
ਅੱਜ ਜਿਹੜਾ ਮੇਰਾ ਨਾਮ ਮਨਜੀਤ ਸਿੰਘ ਨਿਆਲ, ਜ਼ਿਲ੍ਹਾ ਪਟਿਆਲਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਪੂਰੇ ਪੰਜਾਬ ਦੇ ਵਿੱਚ ਸਾਡੇ ਇੱਕ ਰੋਜ਼ਾ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਅੱਜ ਮੋਰਚੇ ਲੱਗੇ ਹੋਏ ਨੇ, ਜਿਹੜਾ ਕਿ ਬਿਆਸ ਪ੍ਰਬੰਧਕੀ ਬੋਰਡ ਦੇ ਵਿੱਚੋਂ ਸਾਡੀ ਪੰਜਾਬ ਦੀ ਕੇਂਦਰ ਸਰਕਾਰ ਨੇ ਹਿੱਸੇਦਾਰੀ ਖਤਮ ਕੀਤੀ ਹੈ। ਜਿਹੜਾ 60% ਸਾਡੇ ਪੰਜਾਬ ਦਾ ਹਿੱਸਾ ਸੀਗਾ, ਜਿਹੜਾ ਪ੍ਰਦੂਸ਼ਣ ਤੋਂ ਰਹਿਤ ਬਿਜਲੀ ਪੈਦਾ ਕਰਕੇ ਸਾਡੇ ਇੱਥੋਂ ਮਤਲਬ 30 ਤੋਂ 35 ਪੈਸੇ ਯੂਨਿਟ ਪੈ ਰਹੀ ਸੀਗੀ, ਉਸ ਸਾਡੇ ਪੰਜਾਬ ਦੇ ਹੱਕਾਂ ਤੇ ਡਾਕੇ ਮਾਰਨ ਵਾਸਤੇ ਕੇਂਦਰ ਸਰਕਾਰ ਨੇ ਜਿਹੜਾ ਕਾਨੂੰਨ ਲਿਆਂਦਾ, ਉਹ 'ਚੋਂ ਹਿੱਸੇਦਾਰੀ ਖਤਮ ਕੀਤੀ ਹੈ। ਉਹਨੂੰ ਲੈ ਕੇ ਅੱਜ ਅਸੀਂ ਜ਼ਿਲ੍ਹਾ ਕਿਸੇ ਅਫਸਰ ਦੇ ਮਤਲਬ ਰਾਹੀਂ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦੇਣੇ ਨੇ ਕਿ ਸਾਡੇ ਪੰਜਾਬ ਦਾ ਹਿੱਸਾ ਉਸ ਬਿਆਸ ਭਾਖੜਾ ਡੈਮ ਦੇ ਵਿੱਚ ਬਰਕਰਾਰ ਰਹਿਣਾ ਚਾਹੀਦਾ। ਸਾਡੇ ਪੰਜਾਬ ਦੇ ਹਿੱਸਿਆਂ ਦੇ ਉੱਤੇ ਜੋ ਪੰਜਾਬ ਦੇ ਹੱਕ ਨੇ, ਉਹਨਾਂ ਤੇ ਕੇਂਦਰ ਸਰਕਾਰ ਡਾਕੇ ਮਾਰਨਾ ਬੰਦ ਕਰੇ ਤੇ ਉਸ ਨੀਤੀ ਨੂੰ ਲੈ ਕੇ ਅਸੀਂ ਅੱਜ ਦਾ ਇੱਕ ਰੋਜ਼ਾ ਪ੍ਰਦਰਸ਼ਨ ਕੀਤਾ ਹੈ। ਕੇਂਦਰ ਦੀ ਸਰਕਾਰ ਨੂੰ ਇਹ ਸਾਡੇ ਪੰਜਾਬ ਦੇ ਹਰ ਇੱਕ ਜਥੇਬੰਦੀਆਂ ਵੱਲੋਂ ਤੇ ਹੋਰ ਸੰਸਥਾਵਾਂ ਵੱਲੋਂ ਇਹ ਇੱਕ ਮਤਲਬ ਸੰਕੇਤਕ ਧਰਨੇ ਲਾ ਕੇ ਸੁਚੇਤ ਕੀਤਾ ਜਾ ਰਿਹਾ ਕਿ ਜਿਵੇਂ ਕਾਲੇ ਕਾਨੂੰਨ ਲੈ ਕੇ ਆਏ ਸੀ, ਪੰਜਾਬ ਦੇ ਲੋਕਾਂ ਸਿਰ ਮੜ੍ਹੇ ਸੀ, ਤਾਂ ਉਸ ਤਰੀਕੇ ਦੇ ਵਿੱਚੋਂ ਦੇਸ਼ ਦੀ ਇਕਜੁੱਟਤਾ ਨੇ ਉਹ ਰੱਦ ਕਰਾਏ ਨੇ। ਤਾਂ ਅੱਜ ਵੀ ਕੇਂਦਰ ਦੀ ਸਰਕਾਰ ਉਹਦੇ ਬਦਲੇ ਦੀ ਨੀਤੀ ਦੇ ਨਾਲ ਸਾਡੇ ਪੰਜਾਬ ਦੇ ਵਿੱਚੋਂ ਹੱਕ ਖੋਹ ਰਹੀ ਆ। ਉਹਨਾਂ ਨੂੰ ਬਚਾਉਣ ਵਾਸਤੇ ਸਾਡਾ ਅੱਜ ਇਹ ਧਰਨਾ ਪ੍ਰਦਰਸ਼ਨ ਇੱਕ ਦਿਨ ਦਾ ਜਾਰੀ ਹੈ।
ਜੇ ਨਹੀਂ ਮੰਗਾਂ ਪੂਰੀ ਹੁੰਦੀਆਂ ਆਉਣ ਵਾਲੇ ਸਮੇਂ 'ਚ, ਫਿਰ ਕਿੱਦਾਂ ਦੇ ਸਟੈਪ ਹੋਣਗੇ ਤੁਹਾਡੇ ਜੀ?
ਦੇਖੋ, ਜੇ ਅੱਜ ਜਿਹੜਾ ਅਸੀਂ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦੇਣਾ ਕਿ ਸਾਡੀ ਹਿੱਸੇਦਾਰੀ ਬਰਕਰਾਰ ਰਹਿਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਕੇਂਦਰ ਸਰਕਾਰ ਇਹ ਫੈਸਲਾ ਵਾਪਸ ਲੈ ਲੇ। ਜੇ ਇਸ ਗੱਲ ਤੇ ਨਹੀਂ ਕੋਈ ਗੌਰ ਕਰੂਗੀ, ਕੇਂਦਰ ਦੀ ਸਰਕਾਰ ਆਪਦਾ ਫੈਸਲਾ ਲਾਗੂ ਕਰਨ ਦੀ ਅੜੀ ਤੇ ਅੜੂਗੀ, ਤਾਂ ਆਉਣ ਵਾਲੇ ਦਿਨਾਂ 'ਚ ਸੂਬਾ ਪੱਧਰੀਆਂ ਮੀਟਿੰਗਾਂ ਕਰਕੇ ਸੰਘਰਸ਼ ਨੂੰ ਹੋਰ ਵੱਡੇ ਪੱਧਰ ਤੇ ਤੇਜ਼ ਕੀਤਾ ਜਾਣਾ।
SMZ news Punjab ਲਈ ਪਟਿਆਲਾ ਤੋਂ ਕੇਸ਼ਵ ਸ਼ਰਮਾ ਦੀ ਰਿਪੋਰਟ।